ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਏ ਆ ਅਸੀਂ ਗੱਡੀ ਲੈਣ।
ਤੇ ਮੈਂ ਵੀ ਆਇਆ ਵਾਂ ਅਸਲ ਦੇ ਵਿੱਚ, ਮੈਂ ਵੀ ਨਾਲ ਹੀ ਆਇਆ ਵਾਂ।
ਅੱਛਾ, ਇਹ ਜਿਹੜਾ ਵੀ ਕੰਮ ਕੀਤਾ ਵਾ ਸਾਰਾ ਜੋਬਨ ਨੇ ਕੀਤਾ ਵਾ।
ਨਹੀਂ, ਮੈਂ ਕਿੱਦਾਂ ਕੀਤਾ?
ਤੇ ਉਦਾਂ ਹੀ ਇੰਨੇ ਜੋਗੇ ਹੈ ਨਹੀਂ ਜਿੰਨੇ ਜੋਗੇ ਰੱਬ ਨੇ ਸਾਨੂੰ ਕਰਤਾ ਵਾ।
ਕਰਤਾ, ਸਹੀ ਗੱਲ ਆ ਲਵਲੀ।
ਤੇ ਬਾਕੀ ਇਹ ਆ ਵੀ ਹੁਣ ਆਹ ਗੱਡੀ ਅਸੀਂ ਲਈ ਆ ਤੇ ਇਹਨੂੰ ਚੱਲੇ ਆ ਹੁਣ ਅਸੀਂ ਵੀਲ ਪਵਾਉਣ ਅੰਮ੍ਰਿਤਸਰੋਂ।
ਆਹ ਵਾਲੀ ਜੀ, ਕਿਉਂਕਿ ਉਹ ਤੇ ਪੱਕਾ ਵਾ ਨਾ ਭਲਾ।
ਤੇ ਉਹ ਹੁਣ ਵੀਲ ਪਵਾ ਕੇ ਤੇ ਫਿਰ ਵੀ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਦੀ ਲੱਗਦੀ ਆ।
ਹਾਂ, ਪਹਿਲਾਂ ਬਾਕੀ ਸਾਰੀ ਕਾਰਵਾਈ ਕਰਾ ਲਈਏ।
ਤੇ ਬਾਕੀ ਇਹ ਆ ਵੀ ਰੱਬ ਦਾ ਬਹੁਤ ਬਹੁਤ ਸ਼ੁਕਰ ਆ ਵੀ ਅਸੀਂ ਗੱਡੀਆਂ ਵਾਲੇ ਹੋ ਗਏ।
ਵਾਹਿਗੁਰੂ। ਅਸੀਂ ਉਹ ਆਪਣੇ ਵਾਲੀ ਲਾ ਚੱਲੇ ਆ, ਆਹ ਉਹ ਲੁਕੀ ਆ ਉੱਥੇ ਪਈ, ਤੇ ਆਹ ਵਾਲੀ ਲੈ ਕੇ ਚੱਲਦੇ ਆ ਹਨਾ।
ਹੋਰ
ਬਸ ਆ ਕਰਾ ਕੇ ਫੋਟੋਆਂ ਦੋ ਚਾਰ ਤੇ ਚੱਲੀਏ, ਨਿਕਲੀਏ ਫਿਰ।
ਚਲੋ
ਬੰਦਾ ਤੇ ਘੰਟਾ ਕੁ ਬਾਅਦ ਮੁੜ ਕੇ ਫਿਰ ਲਾ ਲੈਣੀ।
ਸਰ ਕੀ ਕਹਿਣ ਡੇ ਆ? ਕਹਿੰਦੇ ਘੰਟਾ ਕੀ ਪੱਗ ਬੰਨ੍ਹਦਾ ਤੇ ਮੁੜ ਕੇ ਲਾਹ ਦਿੰਦਾ।
ਬਸ ਲੱਥਣੀ ਵਾਲੀ ਹੁਣੇ।
ਠੀਕ ਠਾਕ ਹੈ?
ਵਧੀਆ ਵਧੀਆ।
ਬਸ ਵਧੀਆ। ਕਿੱਦਾਂ ਤਿਆਰ? ਦੱਸੋ ਫਿਰ ਕੀ ਕਰਨਾ ਹੈ ਜੀ?
ਅਸੀਂ ਲੈਣ ਆਏ ਆ ਜੀ ਅੱਜ।
ਹਾਂਜੀ, ਕੌਫੀ? ਕੌਫੀ ਪੀਣੀ ਆ? ਕੌਫੀ ਪੀਣੀ?
ਲਿਆਓ
ਕੌਫੀ ਤਾਂ ਬੜੀ ਛੇਤੀ ਤੁਸੀਂ ਪੀਂਦੇ ਜੇ। ਲੈਣ ਕੀ ਆਏ ਜੇ ਇਹ ਦੱਸੋ?
ਇਹ ਕੋਈ ਵਜਣਾ ਹੋਰਾਂ ਨੂੰ ਵੀ ਪੈਣ ਡਿਆ ਵਾ। YouTube ਦੀ ਪੇਮੈਂਟ ਤੂੰ ਖਾ ਜਾ ਕਰਨੀ ਹੈ, ਉਹ ਤੇਲ ਤੂਲ ਪੈ ਜਾ ਕਰਨਾ। ਮੈਨੂੰ ਇੰਨੀ ਬੜੀ ਖੁਸ਼ੀ ਆ ਵੀ ਮੈਨੂੰ ਅੱਜ ਯਕੀਨ ਨਹੀਂ ਹੋਣ ਡਿਆ ਵੀ ਮੈਂ ਨਵੀਂ ਗੱਡੀ ਲੈ ਕੇ ਚੱਲਿਆ ਵਾਂ।
ਹੈਂ,
ਮੈਨੂੰ ਅੱਜ ਯਕੀਨ ਨਹੀਂ ਹੋਣ ਡਿਆ ਵੀ ਮੈਂ ਨਵੀਂ ਗੱਡੀ ਲੈ ਕੇ ਚੱਲਿਆ।
ਯਕੀਨ ਕਿਉਂ ਨਹੀਂ ਹੋਣ ਡਿਆ? ਪਰ ਸਾਡੇ ਕੋਲ ਵੇਟ ਹੀ ਨਹੀਂ ਹੋਣ ਡਈ ਹੈਗੀ ਗੱਲੀ।
ਕਦੀ ਅੰਦਰ ਤੇ ਕਦੀ ਬਾਹਰ, ਪਾਣੀ ਪੀ ਪੀ ਗੁਜ਼ਾਰਾ ਹੋਣ ਡਿਆ।
ਆਹ ਉਹ ਗੱਡੀ ਜੀ ਤਿਆਰ ਹੋ ਰਹੀ ਆ।
ਇਹਨੂੰ ਹੁਣ ਪਾਉਣੇ ਆ ਆਪਾਂ ਵੀਲ।
ਇਹਨੂੰ ਹੁਣ ਵੀਲ ਜਾਂਦੇ ਆ ਪਵਾ ਲੈਣੇ ਅੰਮ੍ਰਿਤਸਰ, ਪਵਾ ਲੈਣੇ ਨਾ। ਚਲੋ ਭਾਈ ਫਿਰ ਸਿੱਧੇ ਅੰਮ੍ਰਿਤਸਰ। ਸਵੇਰ ਦੇ ਬੈਠੇ ਭੁੱਖਣ ਭਾਣੇ ਤੇ ਹੁਣ ਆ ਮਿਲੀ ਉਹ ਡੈਰੀ ਜੀ।
ਇਹਦੇ ਚ ਭਲਾ ਕੀ ਆਹ ਭਲਾ ਕੀ ਆ?
ਕੀ ਆ ਭਲਾ ਇਹ?
6 ਲੱਖ ਰੁਪਏ।
ਛੇ ਨਹੀਂ, 6:30 ਚ ਜਾਣਾ ਕੰਮ, 6:30 ਦਾ ਵੀ 7 ਹੀ ਜਾਣਾ ਵਾ।
ਆਹ ਤੇ ਮੇਰਾ ਜੀ ਕਰਨ ਡਿਆ ਜੀਭ ਤੇ ਲਾ
ਪਿੰਨ ਲਵਲੀ ਕਹਿੰਦਾ ਪਿੰਨ, ਮੇਰਾ ਜੀ ਕਹਿੰਦਾ ਜੀਭ ਤੇ
ਯਾਰ। ਆਹ ਵਧੀਆ ਉਹਦਾ ਇਹ ਹੀ ਆ ਵੀ ਆਹ ਲੜ ਨਹੀਂ ਹਿੱਲਣ ਦਿੰਦੀ
ਹਾਂ, ਇੱਥੇ
ਇਹ
ਕਿ ਨਹੀਂ।
ਮੁੰਡੇ ਲਾਉਂਦੇ ਇਹੋ ਹੀ ਆ ਤੇ।
ਮੱਥੇ 'ਚ ਹੀ ਵੱਜਣੀ ਆ ਨਾ ਜਾ ਕੇ।
ਅਰਜਨ ਵਾਂਗੂ ਵੀ ਇਹਨੂੰ ਟੁੱਚ ਮਰਾਇਆ ਵਾ।
ਲਓ ਬਈ, ਫੁੱਲ ਫੀਤੀਆਂ ਲੱਗ ਗਈਆਂ ਨੇ।
ਹੁਣ ਕਿੱਥੇ ਜਾਣਾ ਭਲਾ?
ਹੁਣ ਅੰਬਰ ਸ਼ਹਿਰ ਜਾਣਾ, ਅੰਬਰ ਸ਼ਹਿਰ ਟਾਇਰ ਪਵਾਉਣ ਜਾਣਾ ਜੀ।
ਅੰਬਰ ਸ਼ਹਿਰ ਕੀ ਆ? ਟਾਇਰ ਪਵਾਤੇ ਮੇਰੇ ਵੀਰੇ, ਟਾਇਰ
ਇਹ ਕੀ ਬਣੇ? ਉਹ ਅਸੀਂ ਆਪਣੀ ਲਾ ਜਾਣੀ ਆ ਇੱਥੇ ਹੀ, ਤੇ ਆਹ ਜਿਹੜੀ ਆ ਰਾਣੀ ਨਵੀਂ ਲੈ ਜਾਣੀ ਆ ਜੀ ਹੁਣ।
ਰਾਣੀ
ਤੇ ਪਹਿਲਾਂ ਹੁਣ ਡਿਲੀਵਰੀ ਲਈਏ, ਸ਼ਾਮਾਂ ਨੂੰ ਖਾਣੀ ਵੀ ਆ।
ਇਹ ਪੱਕੀ ਨਹੀਂ ਲਾ ਦੇਣੀ, ਸ਼ਾਮਾਂ ਨੂੰ ਖੜਨੀ ਆ। ਮੈਂ ਹੋਰ ਇਹ ਨਾ ਹੋਵੇ ਵੀ ਲੋਕਾਂ ਨੂੰ ਲੱਗੇ ਵੀ ਉਹ ਵੇਚਤੀ ਆ।
ਤੇ ਬਸ ਹੁਣ ਆਹ ਲੈ ਕੇ ਤੇ ਚੱਲੀਏ ਸਿੱਧਾ ਅੰਮ੍ਰਿਤਸਰ, ਤੇ ਫਿਰ ਆਣ ਕੇ ਵਿਖਾਵਾਂਗੇ ਗੱਡੀ ਸਾਰੀ, ਹਨਾ।
ਹੂੰ ਹੂੰ ਹੋਰ ਇੱਥੇ
ਚੱਲੀਏ, ਫੋਟੋ ਫਾਟੋ ਕਰਾਈਏ ਫਿਰ, ਹਨਾ। ਚਲੋ ਹੈ ਲਵਲੀ, ਹਲੋ ਭਰਾ ਆਪਣੀ ਗੱਡੀ ਚੱਲ।
ਹਾਂ इसको क्या बोलते हैं?
ਕੀ ਬੋਲਤੇ हैं इसको?
ਨਹੀਂ ਆ ਘਰ।
ਇਹ ਚਾਬੀ ਨਾਲ ਖੜਨੀ ਆ।
ਹਾਂ।
ਤੇ ਸੱਤ ਅੱਠ ਡਿਲੀਵਰੀਆਂ ਹੈਗੀਆਂ ਨੇ।
ਇਸੇ ਕਰਕੇ ਰੱਬ ਨੇ ਤੁਹਾਨੂੰ ਲੇਟ ਗੱਡੀ ਦਿੱਤੀ। ਤੁਹਾਡੇ ਕੰਮ ਨਹੀਂ ਚੰਗੇ ਤੁਹਾਡੇ।
ਅੱਜ ਨਹੀਂ ਵਲੋਗ ਬਣਾਉਣਾ?
ਬਣਾਉਣੇ ਆ।
ਅੱਗੇ ਬਣਾਉਂਦੇ ਆ।
ਓਏ ਹੋਏ, ਡਨ। ਲਓ ਜੀ, ਗੱਡੀ ਚਲਾਵਾਂਗਾ ਪਹਿਲੇ ਨੰਬਰ ਤੇ ਮੈਂ ਤੇ ਸਾਹਿਬ ਨੂੰ ਲਾਗੇ ਪੈਣਗੇ।
ਲਾਗੇ ਬਹਿਣਗੇ ਸਾਹਿਬ ਹੋਣੀ।
ਗੇਟ ਪਾਸ ਅਜੇ ਸਾਡਾ ਆਇਆ ਨਹੀਂਗਾ ਤੇ ਗੇਟ ਇਹਨਾਂ ਬੰਦ ਕੀਤਾ ਵਾ।
ਉਹ ਭਾਜੀ ਲੜ ਪਏ ਆ ਗੇਟ ਪਾਸ ਤੋਂ ਹੀ।
ਓਏ ਹੋਏ ਹੋਏ, ਲੜਾਈ ਹੋ ਗਈ, ਲੜਾਈ। ਨਹੀਂ, ਉਹਦਾ ਪਰ ਇਹ ਆ ਵੀ ਭਾਜੀ ਭੁਪਿੰਦਰ, ਜਿਨ੍ਹਾਂ ਨੇ ਵੀ ਗੱਡੀ ਲੈਣੀ ਹੋਵੇ ਨਾ, ਭੁਪਿੰਦਰ ਭਾਈ ਦਾ ਮੈਂ ਨੰਬਰ ਦਊਂਗਾ ਵਿੱਚ, ਤੁਸੀਂ ਸਾਰਿਆਂ ਨੇ ਕੰਟੈਕਟ ਕਰਨਾ। ਐਡੀ ਵਧੀਆ ਨੇਚਰ ਦੇ ਬੰਦੇ ਆ ਨਾ ਵੀ ਹੱਦੋਂ ਹੀ ਵੱਧ। ਮਤਲਬ ਅਸੀਂ ਪਰਸੋਂ ਦੀ ਬੁਕਿੰਗ ਕਰਾਈ ਸੀ ਹਨਾ ਲਵਲੀ, ਅਚਾਨਚੱਕ ਹੀ ਸਾਰੇ ਕੰਮ ਹੋਏ ਤੇ ਬਹੁਤ ਵਧੀਆ ਤਰੀਕੇ ਨਾਲ ਡੀਲ ਕੀਤੀ ਹੈ, ਬਹੁਤ ਵਧੀਆ। ਤੇ ਮੈਂ ਨੰਬਰ ਦਊਂਗਾ ਸਾਜਰੇ, ਜਰੂਰ ਕੰਟੈਕਟ ਕਰਿਓ।
ਲਓ ਜੀ, ਆਪਾਂ ਆ ਗਏ ਆ ਰਵੀ ਟਾਇਰ ਦੇ ਕੋਲੋਂ।
ਰਵੀ ਟਾਇਰ ਨਹੀਂ, ਟਾਇਰ।
ਹੈਂ, ਟਾਇਰ, ਚਲੋ ਜੋ ਵੀ ਲਾ ਲਓ ਤੁਸੀਂ।
ਹੁਣ ਆਪਾਂ ਕੱਟ ਵੇਖੀਏ ਪਹਿਲਾਂ ਕਿੱਥੇ ਆ ਕੱਟ।
ਕੱਟ ਵੇਖਣਾ ਪੈਣਾ ਵਾ ਤੇ ਦਾਸ ਹੋਣੀ ਡੇ ਆ ਗੱਡੀ ਚਲਾਉਣ। ਇਹ ਮੈਨੂੰ ਬਹਿਣ ਨਹੀਂ ਦੇਣ ਡੇ, ਕਹਿੰਦੇ ਗੱਡੀ ਮੇਰੀ ਆ,
ਤੇ ਮੈਂ ਚਲਾਉਣੀ ਮਹੀਨਾ ਇੱਕ।
ਇਹ ਮੈਂ ਚਲਾਉਣੀ ਆ।
ਕੱਟ ਕੇ ਲਵਲੀ ਬੜੀ ਦੂਰ ਹੀ ਕੱਟ ਯਾਰ।
ਤੇ ਚੱਲ ਕੋਈ ਗੱਲ ਨਹੀਂ, ਕੱਟ ਦੂਰ ਵਾ ਤੇ।
ਆਹ ਜਿਹੜੀ ਚੀਜ਼ ਵਾ ਨਾ, ਇਹਦੇ ਕਰਕੇ ਤੇ ਇੱਥੇ ਆਏ ਆ, ਹੋਰ ਕਿਤੇ ਅਸੀਂ ਕੱਲ ਹੀ ਆਏ ਆ ਦੱਸ। ਹੈਂ,
ਟਾਇਰ ਕਿਦਾਂ?
ਟਾਇਰ ਬੜਾ ਵਧੀਆ, ਮੈਂ ਨਜ਼ਾਰੇ ਦਾ ਚੀਜ਼ ਵਾ। 8-8, 10-10 ਹਜ਼ਾਰ ਵਾਲੇ।
ਲਓ ਜੀ, ਸਾਹਿਬ ਹੁਣੇ ਆਪਣੀ ਗੱਡੀ ਆਏ ਹੈ, ਗੱਡੀ ਕਿੱਡੀ ਸੋਹਣੀ ਲੱਗਣ ਡਈ। ਤੇ ਅਸੀਂ ਹੁਣ ਚੱਲੇ ਆਂ ਵੱਖਰੇ ਵੱਖਰੇ, ਮਤਲਬ ਕਿ ਅਸੀਂ ਇਕੱਠੇ ਹੀ ਜਾਣਾ ਵਾ ਘਰੇ ਲਵਲੀ ਹੁਣਾਂ ਦੀ, ਪਰ ਗੱਡੀ ਆਪਣੀ ਏਜੰਸੀ ਚੋਂ ਅਸੀਂ ਵੀ ਲੈਣੀ ਸੀਗੀ, ਉਹ ਲੈ ਕੇ ਵੇ ਇਹ ਆਏ ਹਾਏ ਕਰਾਉਣ ਡਿਆ ਮੁੰਡਾ ਪੂਰੀ ਅੱਤ ਕਿ ਨਹੀਂ। ਫਿਰ ਫਾਈਨਲੀ ਅਸੀਂ ਘਰ ਆ ਗਏ ਆ ਤੇ ਲਵਲੀ ਵੀਰ ਦਾ ਸਿਰ ਬਹੁਤ ਦਰਦ ਕਰਨ ਡਿਆ ਸੀ ਪੱਗ ਨਾਲ, ਤੇ ਪੱਗ ਵੀਰ ਹੋਣਾਂ ਲਾ ਲਈ ਆ। ਪਰ ਇਸ ਵੇਲੇ ਟਾਈਮ ਹੋ ਗਿਆ 7:33 ਦਾ, ਇਸ ਵੇਲੇ ਘਰ ਪਹੁੰਚੇ ਆ। ਆ ਰੋਜ਼ਾ ਚਾਚਾ ਤੇਲ ਵੀ ਚੋਣਾ ਹੈ, ਤੇਲ ਵੀ ਚੋਣਾ ਹੈ, ਕਹਿੰਦਾ ਆਪੇ ਆ ਜਾਣਾ ਨਾ ਗਾੜੀ। ਆਓ ਜੀ, ਮਾਤਾ ਜੀ ਉਡੀਕਣ ਡਈ ਆ। ਲੀਨ ਭਲਾ ਕੀ ਕਹਿਣ ਡਈ ਆ? ਚਾਚੂ ਆ ਗਏ। ਲੱਗੀ, ਲੱਗੀ, ਲੱਗੀ। ਉਹ ਪਾਣੀ ਪੀ ਗਈ। ਇਹ ਭੀਜੀ ਜੀ ਉਡੀਕਣ ਡਈ ਰਾਤ ਦੀ, ਵੇਖ ਲੈ ਹੈਂ। ਇਹ ਹੁਣ ਇਦਾਂ ਹੀ ਚੜਾਉਣੀ ਪਿਆ ਕਰਨੀ ਆ ਵੀਰ। ਉਹ ਮਹਾਰਾਜ ਸੁੱਤਾ ਵਾ।
ਮਹਾਰਾਜ ਸੁੱਤਾ ਵਾ।
ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਵਧਾਈਆਂ, ਵਧਾਈਆਂ ਤੁਹਾਨੂੰ, ਤੁਹਾਨੂੰ ਭਰਾ।
ਸਾਰਿਆਂ ਨੂੰ।
ਬੈਠੋ, ਬਹਿ ਬਹਿ ਕੇ ਵੇਖੋ ਸਾਜਰੇ ਵਾਰੀ ਵਾਰੀ।
ਬੜਾ ਚਿਰ ਲਾਤਾ।
ਚਿਰ ਉਹਨੂੰ ਪੁੱਛੋ ਵੀਰ ਨੂੰ।
ਓਏ ਅਸੀਂ ਅੰਮ੍ਰਿਤਸਰ ਚਲ ਗਏ।
ਅੱਛਾ।
ਆ ਵੀਰ ਪਾ ਕੇ ਲਿਆਂਦੇ ਇੱਥੋਂ।
ਅਸੀਂ
ਦੱਸੋ ਫਿਰ ਕਿੱਦਾਂ ਦੀ ਫੀਲਿੰਗ ਆਉਂਦੀ?
ਫੀਲਿੰਗ ਤੇ ਆਉਂ ਆ ਜਿੱਦਾਂ ਕਿਤੇ ਜਹਾਜ਼ 'ਚ ਬਹਿ ਗਏ ਹੁੰਦੇ ਆ ਤੇ।
ਅੱਛਾ। ਜਹਾਜ਼ ਹੀ ਸਾਡੇ ਵਾਸਤੇ।
ਗੱਡੀ ਦੀ ਤੇ ਫਿਰ ਆਉਣੀ ਆ।
ਇਹ ਤਾਂ ਹੈ।
ਹੈਂ?
ਇਹ ਸਹੀ ਗੱਲ ਆ।
ਪੁਰਾਣੀ ਨੂੰ ਇਹ ਹੁੰਦਾ ਸੀ ਵਿੱਚ ਬਹਿ ਕੇ ਵੀ ਰੱਬ ਸਟਾਰਟ ਕਰ ਦੇ ਇਹਨੂੰ ਕਿਤੇ।
ਪੁਰਾਣੀ ਵਿਚਾਰੀ ਸਾਡੀ ਰਾਣੀ ਉਹ ਖਲੋਤੀ ਆ।
ਹਾਂ। ਚੱਲੀਏ ਲੀਨ? ਚੱਲੀਏ? ਉਹ ਬਾਏ ਕਰ ਦੇ ਉੱਧਰ।
ਬਾਏ ਕਰ ਦਿਓ ਸਾਰਿਆਂ ਨੂੰ।
ਤੇ ਮੇਰੀ ਆ ਗੱਡੀ।
ਕਿ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਏਦਾਂ ਕਰਕੇ।
ਚੱਲ ਚੱਲੀਏ।
ਬਣਾ ਲਈ।
ਲੈਟ
ਚੱਲ, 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 ਇੱਧਰ ਉੱਤੇ, ਉੱਤੇ।
ਓਹੋ, ਡਰ ਗਈ।
ਮੈਂ ਤਾਂ ਵੀਡੀਓ ਬਣਾਉਣ ਡਿਆ।
ਚੱਲ ਕੋਈ ਨਹੀਂ, ਉਹ ਨਾਲ ਹੀ ਸਭ ਕੁਝ ਬਣ ਡਿਆ।
ਹੈਪੀ ਬਰਥਡੇ ਬੋਲੋ। Happy birthday to you. ਲੀਨ ਬੋਲੋ ਹੈਪੀ ਬਰਥਡੇ। ਆਂਦੀ ਨਹੀਂ ਆ।